ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਬਈ ਜਿਸ ਦਿਨ ਦਾ ਕਮਲ ਕੌਰ ਦਾ ਕਤਲ ਹੁੰਦਾ, ਉਦੋਂ ਬਾਅਦ ਦੀਆਂ ਜਿਹੜੀਆਂ ਹੁਣ ਵੀਡੀਓ ਆ ਰਹੀਆਂ ਸਾਹਮਣੇ, ਜਿਵੇਂ ਕਿ ਅੰਮ੍ਰਿਤਪਾਲ ਮਹਿਰੋ ਬੰਨਿਓ ਇੱਕ ਇਹਨਾਂ ਨੂੰ ਸਿੱਧਾ ਪਹਿਲੇ ਨੰਬਰ ਤੇ ਸਮਝਾਇਆ ਜਾਂਦਾ, ਕਮਲ ਕੌਰ ਨੂੰ ਵੀ ਬਹੁਤ ਸਮਝਾਇਆ ਸੀ, ਤੇ ਦੂਜੇ ਨੰਬਰ ਤੇ ਜਿਹੜੀ ਦੀਪਿਕਾ ਲੂਥਰਾ ਜੋ, ਤਾਂ ਇਹਨੂੰ ਵੀ ਸਮਝਾਇਆ ਜਾਂਦਾ, ਪਰ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਤੇ ਜਿਹੜੀ ਅੱਜ ਦੀ ਧਮਕੀ ਹੈ ਤੁਹਾਨੂੰ ਉਹ ਜਿਹੜੀ ਹੁਣ ਸੁਣਾਉਣ ਜਾ ਰਹੇ ਆ, ਜਿਹੜਾ ਇਹ ਕਹਿੰਦੀ ਹੈ ਵੀ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਤੇ ਨਾਲ ਨਾਲ ਜਿਹੜੀ ਕਿ ਇੱਕ ਪ੍ਰੀਤ ਜੱਟੀ ਉਹ ਵੀ ਫਸਦੀ ਨਜ਼ਰ ਆਉਂਦੀ ਆ। ਹਾਲਾਂਕਿ ਉਹਨੇ ਕੋਈ ਆਪਣੇ ਚੈਨਲ ਤੇ ਵੀਡੀਓ ਐਸੀ ਨਹੀਂ ਪਾਈ, ਪਰ ਧਮਕੀ ਉਸ ਨੂੰ ਵੀ ਹੈ। ਅੱਜ ਦੀ ਧਮਕੀ ਦੇ ਵਿੱਚ ਜਿਹੜਾ ਇੱਕ ਸਕਰੀਨਸ਼ਾਟ ਆ ਜੋ ਲੁਥਰਾ ਕੋਲੇ ਆਉਂਦਾ, ਇੱਕ ਈਮੇਲ ਭੇਜੀ ਜਾਂਦੀ ਆ, ਤਾਂ ਉਹਦੇ ਉੱਤੇ ਕੀ ਲਿਖਿਆ ਹੁੰਦਾ ਵੀ ਕਮਲ ਕੌਰ ਤੋਂ ਬਾਅਦ ਤੇਰਾ ਨੰਬਰ ਲੱਗਣ ਜਾ ਰਿਹਾ, ਸਾਡੀ 24 ਘੰਟੇ ਤੇਰੇ ਤੇ ਨਜ਼ਰ ਆ, ਕੋਈ ਵੀ ਜਿਹੜੀਆਂ ਜਿੰਨੀਆਂ ਵੀ ਵੀਡੀਓ ਗਲਤ ਪਾ ਰਹੀ ਹੈ ਤੂੰ, ਵੀ ਇੱਕ ਪਾਸੇ ਤੂੰ ਕਹਿੰਦੀ ਹੈ ਮੈਂ ਸਿਕਿਉਰਿਟੀ ਦੇ ਦਿਓ ਮੈਨੂੰ, ਤਾਂ ਚਾਹੇ ਕਿੰਨੀ ਵੀ ਸਿਕਿਉਰਿਟੀ 'ਚ ਹੋਵੇ ਤੈਨੂੰ ਅਸੀਂ, ਤੈਨੂੰ ਤੇ ਇੱਕ ਜਿਹੜੀ ਪ੍ਰੀਤ ਜੱਟੀ ਆ, ਇਹਦਾ ਦੋਨਾਂ ਦਾ ਨੰਬਰ ਤੁਹਾਡਾ ਲੱਗਣ ਜਾ ਰਿਹਾ। ਹਾਲਾਂਕਿ ਪਰ ਪ੍ਰੀਤ ਜੱਟੀ ਨੇ ਕੋਈ ਹਾਲੇ ਤੱਕ ਆਪਣੇ ਚੈਨਲ ਤੇ ਐਸੀ ਵੀਡੀਓ ਨਹੀਂ ਪਾਈ, ਪਰ ਜਿਹੜੀ ਇਹ ਬਈ ਦੀਪਿਕਾ ਲੂਥਰਾ ਗਈ ਜੋ, ਇਹਨੂੰ ਜ਼ਰੂਰ ਇਹ ਧਮਕੀ ਆਈ ਹੈ। ਤੇ ਜੋ ਅੱਜ ਇੱਕ ਈਮੇਲ ਆਉਂਦੀ ਹੈ ਇਹਦੇ ਕੋਲੇ, ਤਾਂ ਉਹ ਆਪਣੇ ਥੰਬਨੇਲ ਤੇ ਤੁਹਾਨੂੰ ਮਿਲੀ ਜਾਣੀ ਆ, ਤਾਂ ਉਹ ਆਪਾਂ ਸਕਰੀਨਸ਼ਾਟ ਲਾਵਾਂਗੇ। ਤੇ ਪਰ ਜਿਹੜਾ ਈਮੇਲ ਆਉਂਦੀ ਹੈ ਤੇ ਇਹਦਾ ਫਿਰ ਕਹਿਣਾ ਵੀ ਮੈਨੂੰ ਧਮਕੀਆਂ ਆਉਂਦੀਆਂ। ਤਾਂ ਹੁਣ ਜਿਵੇਂ ਕਿ ਅੰਮ੍ਰਿਤਪਾਲ ਨੇ, ਮਹਿਰੋਂ ਨੇ ਜੋ ਇਹ ਪਹਿਲਾ ਨੰਬਰ ਤੇ ਸਮਝਾਇਆ ਸੀ ਕਮਲ ਕੌਰ ਨੂੰ, ਸਾਰਿਆਂ ਨੂੰ ਪਤਾ, ਤੇ ਪਰ ਉਹ ਨਹੀਂ ਸਮਝੀ, ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ, ਕਿਉਂ ਨਹੀਂ ਆਈ, ਤਾਂ ਇਸ ਕਰਕੇ ਬਈ ਉਹਨੂੰ ਉਹ ਅੰਜਾਮ ਤੇ ਪਹੁੰਚਾ ਦਿੱਤਾ ਗਿਆ। ਤੇ ਪਰ ਹੁਣ ਜਿਹੜਾ ਨੰਬਰ ਹੁਣ ਦੂਜਾ ਦੀਪਕ ਲੁਥਰਾ ਨੂੰ ਵੀ ਸਮਝਾਇਆ ਜਾਂਦਾ। ਤੇ ਗੱਲ ਹੁਣ ਬਈ ਜਿਵੇਂ ਇਹ PTC news channel ਤੋਂ ਆਈ ਹੈ ਖਬਰ, ਤੇ ਸਿੱਧੀ ਸਿੱਧੀ ਤੁਹਾਨੂੰ ਆਪਾਂ ਇੱਕ ਵੀਡੀਓ ਸੁਣਾਵਾਂਗੇ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਕੰਚਨ ਕੁਮਾਰੀ ਉਰਫ ਕਮਲ ਭਾਬੀ, ਜਿਸ ਦੇ ਕਤਲ ਤੋਂ ਬਾਅਦ ਬਹੁਤ ਸਾਰੇ ਇਨਫਲੂਐਂਸਰ ਡਰੇ ਹੋਏ ਨੇ, ਕਿਉਂਕਿ ਬਹੁਤ ਸਾਰੇ ਇਨਫਲੂਐਂਸਰਸ ਨੂੰ ਧਮਕੀਆਂ ਮਿਲ ਰਹੀਆਂ ਨੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਇਸੇ ਵਿਚਾਲੇ ਇੱਕ ਇਨਫਲੂਐਂਸਰ ਹੈ ਦੀਪਿਕਾ ਲੂਥਰਾ, ਜਿਸ ਨੂੰ ਮੇਲ ਆਂਦੀ ਹੈ ਧਮਕੀ ਭਰੀ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ 24 ਘੰਟੇ ਤੁਹਾਡੇ ਤੇ ਨਿਗਾਹ ਹੈ, ਤੁਸੀਂ ਜਿੰਨੀ ਮਰਜ਼ੀ ਸਿਕਿਉਰਿਟੀ ਲੈ ਲਓ, ਅਗਲਾ ਨੰਬਰ ਤੁਹਾਡਾ ਹੈ। ਤੇ ਇਸ ਤਰੀਕੇ ਦੇ ਨਾਲ ਧਮਕੀ ਭਰੀ ਮੇਲ ਆਈ ਹੈ ਦੀਪਿਕਾ ਲੂਥਰਾ ਨੂੰ। ਇਸ ਤੋਂ ਇਲਾਵਾ ਇਸ ਮੇਲ ਦੇ ਵਿੱਚ ਪ੍ਰੀਤ ਜੱਟੀ ਦਾ ਵੀ ਜ਼ਿਕਰ ਕੀਤਾ ਜਾਂਦਾ ਹੈ। ਜਿਸ ਤਰੀਕੇ ਦੇ ਨਾਲ ਕੰਚਨ ਕੁਮਾਰੀ ਉਰਫ ਕਮਲ ਭਾਬੀ ਦਾ 9 ਤਰੀਕ ਨੂੰ ਕਤਲ ਕਰ ਦਿੱਤਾ ਜਾਂਦਾ ਹੈ, ਇਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਸਾਹਮਣੇ ਆਉਂਦੇ ਨੇ, ਵੀਡੀਓ ਬਣਾਉਂਦੇ ਨੇ, ਬਕਾਇਦਾ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ ਕਮਲ ਭਾਬੀ ਨੂੰ ਸਮਝਾਉਣ ਦੀ ਬਹੁਤ ਵਾਰ ਕੋਸ਼ਿਸ਼ ਕੀਤੀ ਸੀ, ਕਿਹਾ ਸੀ ਕਿ ਇਸ ਤਰੀਕੇ ਦੀਆਂ ਜੋ ਅਸ਼ਲੀਲ ਵੀਡੀਓ ਨੇ ਉਹ ਨਾ ਬਣਾਉਣ, ਕਿਉਂਕਿ ਇਸ ਤੇ ਇਤਰਾਜ਼ ਹੁੰਦਾ ਹੈ, ਇਤਰਾਜ਼ਯੋਗ ਵੀਡੀਓ ਬਣਾਉਣ ਤੋਂ ਮਨਾ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਨਹੀਂ ਸਮਝੇ। ਅੰਮ੍ਰਿਤਪਾਲ ਮਹਿਰੋਂ ਮਾਸਟਰਮਾਈਂਡ ਦੱਸਿਆ ਜਾਂਦਾ ਹੈ ਕਮਲ ਭਾਬੀ ਦੇ ਕਤਲ ਦਾ, ਜਿਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋ ਤਾਂ ਇਸ ਵੇਲੇ ਫਰਾਰ ਹੈ, ਕਿਹਾ ਜਾ ਰਿਹਾ ਕਿ ਦੁਬਈ ਦੇ ਵਿੱਚ ਹੈ। Punjab Police ਲਗਾਤਾਰ ਭਾਲ ਕਰ ਰਹੀ ਹੈ, ਲੁੱਕ ਆਊਟ ਨੋਟਿਸ ਵੀ ਜਾਰੀ ਹੋ ਚੁੱਕਾ ਹੈ। ਪਰ ਇਸੇ ਵਿਚਾਲੇ ਜੋ ਇਨਫਲੂਐਂਸਰ ਨੇ, ਕਾਫੀ ਇਨਫਲੂਐਂਸਰ ਨੂੰ ਧਮਕੀਆਂ ਆ ਰਹੀਆਂ ਨੇ। ਕੁਝ ਇਨਫਲੂਐਂਸਰ ਸਾਹਮਣੇ ਆਏ ਨੇ ਜਿਨ੍ਹਾਂ ਦੇ ਵੱਲੋਂ ਮਾਫੀ ਵੀ ਮੰਗੀ ਗਈ, ਕਿਉਂਕਿ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਮਹਿਰੋ ਵੀਡੀਓ ਬਣਾਉਂਦੇ ਨੇ ਉਸ ਦੇ ਵਿੱਚ।
ਹਾਂਜੀ, ਹੁਣ ਜਿਹੜਾ ਕਿ ਬਈ ਅੰਮ੍ਰਿਤਪਾਲ ਮਹਿਰੋ ਦਾ ਇਹਨਾਂ ਨੂੰ ਇਹੀ ਕਹਿਣਾ ਸੀ ਵੀ ਜਿਹਦੇ ਵਿੱਚ ਪਹਿਲੇ ਨੰਬਰ ਤੇ ਆਪਾਂ ਗੱਲ ਕਰੀਏ, ਕਮਲ ਕੌਰ ਨੂੰ ਘਰੇ ਜਾ ਕੇ ਵੀ ਸਮਝਾਇਆ ਜਾਂਦਾ ਤੇ ਉਹਨੂੰ ਵੀਡੀਓ ਕਾਲ ਤੇ ਵੀ ਸਮਝਾਇਆ ਜਾਂਦਾ, ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਜੋ ਬਈ ਇਹ ਅਸ਼ਲੀਲ ਜਿਹੜੀਆਂ ਵੀਡੀਓ ਬਣਾ ਰਹੀ ਸੀ, ਜਿਹਦੇ ਵਿੱਚ ਇਹ ਪੰਜਾਬ ਦੇ ਪ੍ਰਤੀ ਮੈਸੇਜ ਗਲਤ ਪਹੁੰਚਦਾ, ਤੇ ਪਰ ਹੁਣ ਜਿਹੜਾ ਇਹ ਅੰਜਾਮ ਉਹਨੂੰ ਪਹੁੰਚਾ ਦਿੱਤਾ ਗਿਆ। ਜਿਹੜੇ ਉਹਦੇ ਦੋ ਸਾਥੀ ਆ, ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਤੇ ਉਹਨਾਂ ਤੋਂ ਜਿਹੜਾ ਕਿ ਹੁਣ ਪੁੱਛ ਦੱਸ ਹੋਈ ਹੈ। ਜਿਸ ਦਿਨ ਕਮਲ ਕੌਰ ਦਾ ਕਤਲ ਹੁੰਦਾ, ਉਸ ਦਿਨ ਹੀ ਅੰਮ੍ਰਿਤਪਾਲ ਜੋ ਏਅਰਪੋਰਟ ਤੋਂ ਅੰਮ੍ਰਿਤਸਰ ਤੋਂ ਦੁਬਈ ਪਹੁੰਚ ਚੁੱਕੇ, ਜਿਹਦੇ ਵਿੱਚ ਬਈ ਇੱਥੋਂ ਦੱਸਿਆ ਜਾਂਦਾ Punjab Police ਦਾ ਵੀ ਇੱਥੋਂ ਫਰਾਰ ਆ, ਪੰਜਾਬ ਦੇ ਵਿੱਚ ਨਹੀਂ ਕਿਤੇ ਵੀ ਉਹ ਤੇ ਭਾਰਤ ਦੇ ਵਿੱਚ ਕਿਤੇ ਵੀ ਨਹੀਂ ਹੈਗੇ ਵੀ ਉਹ, ਜਿਵੇਂ ਕਿ ਹੁਣ ਦੁਬਈ ਦੇ ਵਿੱਚ ਦੱਸਿਆ ਜਾਂਦਾ ਤੇ ਪੁਲਿਸ ਚਾਰੇ ਪਾਸੇ ਛਾਪੇਮਾਰੀ ਕਰ ਰਹੀ ਹੈ। ਤੇ ਪਰ ਜਿਹਦੇ ਵਿੱਚ ਹਾਲੇ ਤੱਕ ਅੰਮ੍ਰਿਤਪਾਲ ਮਹਿਰੋ ਦੀ ਕੋਈ ਹਾਲੇ ਤੱਕ ਇਹਨਾਂ ਨੂੰ ਜਾਂਚ ਪੜਤਾਲ ਨਹੀਂ ਹੈਗੀ, ਪਰ ਆਪਣੇ ਵੱਲੋਂ ਇਨਕੁਆਇਰੀ ਪੂਰੀ ਫੁੱਲ ਜਾਂਚ ਕਰ ਰਹੇ ਆ, ਜਿਹਦੇ ਵਿੱਚ ਹੁਣ ਇਹ ਲੱਗਦਾ ਜਿਹੜੇ ਹਿਸਾਬ ਨਾਲ ਖਬਰਾਂ ਆ ਰਹੀਆਂ ਵੀ ਦੁਬਈ ਤੱਕ ਵੀ ਪਹੁੰਚ ਸਕਦੀ ਹੈ ਪੁਲਿਸ। ਤੇ ਪਰ ਜਿਹੜੇ ਹੁਣ ਮਾਮਲੇ ਬਈ ਸਾਹਮਣੇ ਆ ਗਏ, ਜਿਹਦੇ ਵਿੱਚ ਹੁਣ ਦੀਪਕ ਲੂਥਰਾ ਨੂੰ ਜਿਹੜਾ ਅੱਜ ਇੱਕ ਈਮੇਲ ਆਉਂਦੀ ਆ, ਉਹਦੇ ਵਿੱਚ ਧਮਕੀ ਭਰਿਆ ਇੱਕ ਮੈਸੇਜ ਆਉਂਦਾ। ਉਹਦੇ ਵਿੱਚ ਕੀ ਲਿਖਿਆ ਹੁੰਦਾ ਵੀ ਸਾਡੀ 24 ਘੰਟੇ ਤੁਹਾਡੇ ਤੇ ਨਜ਼ਰ ਆ, ਕਿਉਂਕਿ ਇਹਨੇ ਆਪਣੇ ਚੈਨਲ ਤੇ ਹਾਲੇ ਤੱਕ ਵੀਡੀਓ ਜੋ ਕੰਟੈਂਟ ਪਾਉਂਦੀ ਸੀ ਉਹੀ ਪਾ ਰਹੀ ਆ, ਜਿਹਦੇ ਵਿੱਚ ਇਹ ਕਹਿ ਰਹੀ ਸੀ ਮੈਂ ਹੁਣ ਇਸ ਤੋਂ ਬਾਅਦ ਗਲਤ ਨਹੀਂ ਪਾਉਂਦੀ, ਤੇ ਪਰ ਹਾਲੇ ਤੱਕ ਵੀਡੀਓ ਗਲਤ ਪਾ ਰਹੀ ਆ। ਜੋ ਉਹਨਾਂ ਤੇ 24 ਘੰਟੇ ਨਜ਼ਰ ਆ, ਜੋ ਅੰਮ੍ਰਿਤਪਾਲ ਮਹਿਰੋ ਦੇ ਜਿਹੜੇ ਬੰਦੇ ਆ ਜਿਨ੍ਹਾਂ ਦਾ ਇੱਕ ਈਮੇਲ ਆਉਂਦਾ ਇਹਦੇ ਕੋਲ, ਉਹ ਅੱਜ ਦੀ ਇਹ ਵੀਡੀਓ ਆ, ਜਿਹਦੇ ਵਿੱਚ ਹੁਣ ਇਹ ਪ੍ਰੀਤ ਜੱਟੀ ਦੀ ਕੋਈ ਆਪਣੇ ਚੈਨਲ ਤੇ ਵੀਡੀਓ ਤਾਂ ਨਹੀਂ ਪਈ, ਪਰ ਲੇਕਿਨ ਉਹਨੂੰ ਵੀ ਨਾਲ ਨਾਲ ਧਮਕੀ ਮਿਲ ਰਹੀ ਹੈ। ਤੇ ਜਿਹੜਾ ਕਿ ਬਈ ਇਹ ਜੋ ਦੀਪਕ ਲੂਥਰਾ, ਇਹਨੂੰ ਜ਼ਰੂਰ ਬਹੁਤ ਵੱਡੀ ਧਮਕੀ ਆਈ, ਜਿਹਨੇ ਕਿ ਇਹਨੇ ਸਿਕਿਉਰਿਟੀ ਵੀ ਮੰਗੀ ਆ ਕੇ ਮੀਡੀਆ ਦੇ ਸਾਹਮਣੇ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਮੈਨੂੰ ਵੀ ਮੇਰੀ ਜਾਨ ਨੂੰ ਖਤਰਾ। ਤੇ ਪਰ ਜਿਹੜਾ ਕਿ ਇਹ ਅੱਜ ਦਾ ਬਈ ਈਮੇਲ ਜੋ ਦੇਖ ਕੇ ਹੋਰ ਡਰੀ ਹੋਈ ਹੈ, ਤੇ ਜਿਹਦੇ ਵਿੱਚ ਇਹ ਮੀਡੀਆ ਦੇ ਵਿੱਚ ਇਹ ਖਬਰ ਤੁਸੀਂ ਸੁਣੀ ਲਈ, ਤਾਂ ਜਿਹਦੇ ਵਿੱਚ ਜੇ ਉਹਨਾਂ ਦਾ ਕਹਿਣਾ ਇਹ ਆ ਵੀ ਸਾਡੀ 24 ਘੰਟੇ ਤੁਹਾਡੇ ਤੇ ਨਜ਼ਰ ਆ ਸਾਰਿਆਂ ਦੇ ਚੈਨਲਾਂ ਤੇ ਵੀ ਕੀ ਤੁਸੀਂ ਪਾਉਣੇ ਹੋ ਕੀ ਨਹੀਂ। ਤੇ ਪਰ ਹੁਣ ਦੂਜਾ ਨੰਬਰ ਲੂਥਰਾ ਦਾ ਲੱਗਣ ਜਾ ਰਿਹਾ। ਤੇ ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।